waheguru waheguru ਗੁਰੂ ਜੀ। ਜਪੋ ਸਤਨਾਮ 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 ਜੀ। waheguru waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਮਨਜੀਤ ਸਿੰਘ ਪੁੱਤਰ ਫੌਜਾ ਸਿੰਘ, ਉਮਰ 50 ਤੋਂ 60 ਸਾਲ ਦੇ ਆਸ-ਪਾਸ ਸੀ ਬਾਪੂ ਦੀ। ਸਾਡੇ ਕੋਲੇ 27/10/2024 ਨੂੰ ਆਏ ਸੀ ਤੇ 30/11/2024 ਨੂੰ ਅਕਾਲ ਚਲਾਣਾ ਕਰ ਗਏ। ਜਿਹੜਾ ਇੱਕ ਮਹੀਨਾ ਤੇ 3 ਕੁ ਦਿਨਾਂ ਦਾ ਸਫ਼ਰ ਜਿਹੜਾ ਇਹਨਾਂ ਨੇ ਸਾਡੇ ਕੋਲ ਇੱਥੇ ਪੂਰਾ ਕੀਤਾ, ਉਹਦੇ 'ਚ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਸਾਡੇ ਕੋਲੇ ਬਾਪੂ ਜੀ ਨੂੰ ਬਾਪੂ ਜੀ ਦਾ ਭਾਣਜਾ ਬਲਕਾਰ ਸਿੰਘ ਲੈ ਕੇ ਆਇਆ ਸੀ ਵੀਰ, ਨਾਨਕ ਮੱਤਾ ਸਾਹਿਬ ਤੋਂ, ਪੀਲੀਭੀਤ ਇਲਾਕਾ ਯੂਪੀ ਦੇ ਵਿੱਚ। ਉੱਥੇ ਬਹੁਤ ਸਾਰੇ ਸਾਡੇ ਪੰਜਾਬੀ ਭਰਾ ਰਹਿੰਦੇ ਨੇ। ਬਾਪੂ ਜੀ ਦੀ ਹਾਲਤ ਬਹੁਤ ਖਰਾਬ ਸੀ, ਅੱਖਾਂ ਪੀਲੀਆਂ ਹੋਈਆਂ ਹੋਈਆਂ ਸੀਗੀਆਂ ਪੀਲੀਏ ਦੇ ਨਾਲ, ਜੌਂਡਿਸ ਦੇ ਨਾਲ, ਲੀਵਰ ਜਮਾਂ ਡੈਮੇਜ ਹੋ ਚੁੱਕਿਆ ਸੀ। ਸ਼ਰਾਬ ਬਾਹਲੀ ਪੀਂਦੇ ਸੀ, ਸ਼ਰਾਬ ਪੀਣ ਦੇ ਆਦੀ ਸੀ। ਹੁਣ ਜਦੋਂ ਸਾਡੇ ਕੋਲੇ ਵੀਰੇ ਹੋਣੀ ਨਾਨਕ ਮੱਤਾ ਸਾਹਿਬ ਤੋਂ ਲੈ ਕੇ ਆਏ, ਗੁਰੂ ਦੇ ਘਰ ਦਾ ਨਾਮ ਹੀ ਆ ਗਿਆ ਵਿੱਚ, ਤਾਂ ਸਾਨੂੰ ਇੱਕ ਉਹ ਵੀ ਭਾਵਨਾ ਪੈਦਾ ਹੋ ਗਈ। ਤੇ ਇੱਕ ਐਡੀ ਦੂਰੋਂ ਭਾਣਜਾ ਲੈ ਕੇ ਆਇਆ ਬੜੀ ਮੁਸ਼ਕਲ ਨਾਲ ਇਕੱਲਾ। ਪਹਿਲਾਂ ਤਾਂ ਅਸੀਂ ਮਨਾ ਕਰਤਾ ਵੀ ਵੀਰੇ ਸ਼ਰਾਬ ਪੀਣ ਵਾਲਾ ਬੰਦਾ ਵੀ ਸਾਡੇ ਕੋਲੇ, ਇਹਨੂੰ ਇਲਾਜ ਦਾ ਸਾਡਾ ਸਿਸਟਮ ਨਹੀਂ ਹੈਗਾ। ਪਰ ਹਾਲਤ ਇੰਨੀ ਮਾੜੀ ਸੀ, ਸਾਹ ਇੰਨੇ ਖਿੱਚਵੇਂ ਆਉਂਦੇ ਸੀ, ਐਂ ਸੀ ਵੀ ਇੱਥੇ ਹੀ ਨਾ ਕਿਤੇ ਪੂਰਾ ਹੋ ਜਾਵੇ ਬਾਈ। ਤਾਂ ਮਜਬੂਰਨ ਹਸਪੀਟਲ ਦਾਖਲ ਕਰਨਾ ਪੈ ਗਿਆ। ਤਾਂ ਫਿਰ ਵੀਰੇ ਉਹਨਾਂ ਨਾਲ ਗੱਲ ਕੀਤੀ, ਇਹ ਕਹਿੰਦਾ ਮੈਂ ਰਹਿ ਵੀ ਨਹੀਂ ਸਕਦਾ, ਮੈਂ ਤਾਂ ਛੱਡ ਕੇ ਮੁੜਨਾ। ਅਸੀਂ ਕਿਹਾ ਵੀਰੇ ਵੀ ਤੂੰ ਨਾਲ ਤਾਂ ਰੁਕ ਥੋੜ੍ਹੇ ਦਿਨ, ਵੀ ਕੋਈ ਨਾ ਆਪਾਂ ਦੇਖਦੇ, ਜੇ ਤੂੰ ਲੈ ਕੇ ਹੀ ਆਇਆ ਏਡੀ ਦੂਰ, ਆਪਾਂ ਕੋਸ਼ਿਸ਼ ਤਾਂ ਕਰਦੇ ਹਾਂ ਵੀ ਚਲੋ ਤਕੜਾ ਹੋ ਜਾਵੇ। ਸਰੀਰ ਤਕੜਾ ਸੀ, ਸਿਹਤ ਤਕੜੀ ਸੀ, ਉਮਰ ਵੀ ਇੰਨੀ ਜ਼ਿਆਦਾ ਹੈ ਨਹੀਂ ਸੀਗੀ। ਟਰੱਕ ਡਰਾਈਵਰ ਸੀ, ਸਾਰੀ ਉਮਰ ਟਰੱਕ ਡਰਾਈਵਰੀ ਕੀਤੀ ਆ। ਤੇ ਬਾਈ ਦੱਸਦਾ ਸੀ, ਕਹਿੰਦਾ ਵੀ ਟਰੱਕਾਂ 'ਤੇ ਹੀ ਰਹਿੰਦਾ ਸੀ, ਵੀ ਥੋੜ੍ਹੇ ਦਿਨ ਪਹਿਲਾਂ ਸਾਡੇ ਘਰ ਦੇ ਬਾਹਰ ਇਹਨੂੰ ਕੋਈ ਲਾਹ ਗਿਆ ਤੇ ਅਸੀਂ ਇਲਾਜ ਕਰਾਉਣ ਜੋਗੇ ਹੈ ਨਹੀਂ ਸੀ। ਮੇਰੀ ਮੰਮੀ ਵੀ ਬਿਮਾਰ ਰਹਿੰਦੀ, ਉਹ ਵੀ ਹਸਪਤਾਲ 'ਚ ਦਾਖਲ ਆ। ਤੇ ਵੀ ਫਿਰ ਅਸੀਂ ਲੋਕ ਇੱਕ ਦੋ ਬੰਦਿਆਂ ਨਾਲ ਗੱਲ ਕੀਤੀ, ਉਹਨਾਂ ਨੇ ਤੁਹਾਡਾ ਨਾਂ ਲਿਆ, ਫਿਰ ਅਸੀਂ ਇੱਥੇ ਲੈ ਕੇ ਆ ਗਏ ਹਾਂ। ਚਲੋ ਬਲਕਾਰ ਸਿੰਘ 2 ਦਿਨ ਰਿਹਾ ਸਾਡੇ ਕੋਲ, 2 ਦਿਨਾਂ ਬਾਅਦ ਇਹ ਬਿਨਾਂ ਦੱਸੇ ਤੋਂ ਸਾਨੂੰ ਇੱਥੋਂ ਚਲਾ ਗਿਆ ਹਸਪਤਾਲ ਤੋਂ ਵੀਰਾ। ਚਲੋ ਅੱਜ ਧੰਨਵਾਦ ਕਰਦੇ ਹਾਂ, ਸ਼ੁਕਰੀਆ ਕਰਦੇ ਹਾਂ ਵੀਰੇ ਦਾ ਵੀ ਆ ਗਿਆ। ਅਸੀਂ 4 ਦਿਨਾਂ ਤੋਂ ਉਡੀਕ ਰਹੇ ਸੀ। 27 ਤਰੀਕ ਦੀ ਡੈਥ ਹੋਈ ਹੋਈ ਆ, ਆਪਣੇ 30 ਤਰੀਕ ਦੀ ਡੈਥ ਹੋਈ ਹੋਈ ਆ ਬਾਪੂ ਦੀ, ਤੇ ਅੱਜ 4 ਤਰੀਕ ਹੋ ਗਈ ਆ।
ਪੰਜਵਾਂ ਦਿਨ ਸੀ ਅੱਜ ਮੋਰਚਰੀ ਦੇ ਵਿੱਚ ਬੋਡੀ ਨੂੰ ਰੱਖਿਆ ਹੋਇਆ, ਕਿਉਂਕਿ ਸਾਨੂੰ ਐ ਸੀ ਵੀ ਕੋਈ ਪਰਿਵਾਰ ਦਾ ਮੈਂਬਰ ਆਵੇ ਜਾਂ ਤਾਂ ਜਿਨ੍ਹਾਂ ਦਾ ਪਤਾ ਨਹੀਂ ਹੁੰਦਾ ਸਾਨੂੰ ਤਾਂ ਲਵਾਰਸ ਸਸਕਾਰ ਕਰਦੇ ਹੀ ਆ ਵੀ ਜਿਨ੍ਹਾਂ ਦਾ ਅਨਨੋਨ ਆ, ਪਤਾ ਹੀ ਨਹੀਂ ਕੌਣ ਨੇ ਬੰਦੇ, ਹਨਾ। ਤੇ ਜਿਹਦਾ ਪਤਾ ਸੀ ਸਾਰਾ ਕੁਛ ਨਾ ਵੀ ਉਹਨੂੰ ਸੰਸਕਾਰ ਕਰਨਾ ਲਵਾਰਸ ਸਾਡਾ ਜ਼ਮੀਰ ਨਹੀਂ ਸੀ ਅਲਾਉ ਕਰਦਾ। ਅਸੀਂ ਵੀਰੇ ਨੂੰ ਫੋਨ ਵੀ ਕਰਦੇ ਸੀ, ਚਲੋ ਇਹ ਸਾਡਾ ਫੋਨ ਵੀ ਚੱਕਦਾ ਰਿਹਾ। ਇਹ ਦੱਸਦਾ ਸੀ ਮੇਰੀ ਮੰਮੀ ਬਿਮਾਰ ਆ, ਮੈਂ ਆ ਨਹੀਂ ਸਕਦਾ, ਹਸਪੀਟਲ 'ਚ ਆ ਉਹ। ਜਿਹੜੇ ਦੂਜੇ ਵੀਰ ਇਹਨਾਂ ਜਿਨ੍ਹਾਂ ਨੇ ਇਹਨੂੰ ਭੇਜਿਆ ਸੀ ਸਾਡੀ ਟੀਮ ਦੇ ਮੈਂਬਰ, ਉਹਨਾਂ ਨੂੰ ਵੀ ਫੋਨ ਕੀਤਾ, ਉਹਨਾਂ ਦੀ ਉਹ ਕਹਿੰਦੇ ਮੇਰੀ ਬੇਟੀ ਦਾ ਵਿਆਹ ਵਾ, ਮੈਂ ਵੀ 7 ਤਰੀਕ ਤੋਂ ਬਾਅਦ ਆਵਾਂਗਾ। ਤਾਂ ਅਸੀਂ ਸਿਰਫ ਇਸ ਇੱਕ ਉਮੀਦ ਦੇ ਨਾਲ ਬਾਪੂ ਨੂੰ ਲਈ ਬੈਠੇ ਸੀ ਵੀ ਚਲੋ ਕੋਈ ਤਾਂ ਆਊਗਾ ਹੀ। ਪਰ ਅੱਜ ਅਸੀਂ ਸੋਚਿਆ ਹੋਇਆ ਸੀ ਵੀ ਬਾਪੂ ਦਾ ਸੰਸਕਾਰ ਕਰ ਦੇਣਾ। ਧੰਨਵਾਦ, ਅੱਜ ਸਵੇਰੇ ਤੜਕੇ ਹੀ ਬਲਕੌਰ ਸਿੰਘ ਸਾਡੇ ਕੋਲੇ ਪਹੁੰਚ ਗਿਆ, ਉੱਥੋਂ ਯੂਪੀ ਤੋਂ ਆਇਆ ਵੀਰਾ, ਨਾਨਕ ਮੱਤਾ ਸਾਹਿਬ ਤੋਂ। ਤੇ ਕਈ ਵਾਰੀ ਇਨਸਾਨ ਦੇ ਜੀਵਨ 'ਚ ਪਤਾ ਨਹੀਂ ਹੁੰਦਾ ਕਦੋਂ, ਕਿੱਥੇ, ਕਿਵੇਂ, ਕਿਹੜੇ ਮੋੜ ਤੇ, ਕਿਹੜੀ ਗਲੀ 'ਚ, ਕਿਹੜੇ ਕੂਚੇ ਤੇ ਕਦੋਂ ਸਾਡੇ ਨੈਣ ਪ੍ਰਾਣ ਖਤਮ ਹੋ ਜਾਣੇ ਆ ਭਾਈ। ਇਨਸਾਨ ਮੇਰੀ ਮੇਰੀ ਕਰਦਾ ਸਾਰੀ ਜ਼ਿੰਦਗੀ ਕਿੰਨਾ ਕੁਛ ਕਰਦਾ, ਕਿੰਨੇ ਪਾਪੜ ਵੇਲਦਾ। ਤਾਂ ਮਨਜੀਤ ਸਿੰਘ ਨੇ ਵੀ ਬਹੁਤ ਸਾਰੇ ਪਾਪੜ ਵੇਲੇ ਜ਼ਿੰਦਗੀ 'ਚ, ਟਰੱਕ ਚਲਾਇਆ, ਪਰ ਅਖੀਰ ਕਿਸ ਹਾਲਾਤ ਦੇ ਵਿੱਚ ਚਲੇ ਗਏ। ਸਿਰਫ ਇੱਕ ਸ਼ਰਾਬ ਦੀ ਆਦਤ ਨੇ, ਨਸ਼ੇ ਦੀ ਆਦਤ ਨੇ ਆਪਣਿਆਂ ਤੋਂ ਵੀ ਦੂਰ ਕਰਤਾ। ਕੋਈ ਪਰਿਵਾਰ ਦਾ ਮੈਂਬਰ ਪਿੱਛੇ ਆਉਣ ਨੂੰ ਤਿਆਰ ਨਹੀਂ ਸੀ, ਕੋਈ ਪਰਿਵਾਰ ਦਾ ਮੈਂਬਰ ਨਾਲ ਖੜ੍ਹਨ ਨੂੰ ਤਿਆਰ ਨਹੀਂ ਸੀ। ਸਾਡੀ ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਇਸ ਗੱਲ ਤੋਂ ਸੇਧ ਵੀ ਲੈ ਸਕਦੇ ਹਾਂ, ਸਿੱਖਿਆ ਵੀ ਲੈ ਸਕਦੇ ਹਾਂ ਵੀ ਨਸ਼ਾ ਸਾਨੂੰ ਕਿਸ ਲੈਵਲ ਤੱਕ ਲਿਜਾ ਸਕਦਾ। ਤੇ ਅੱਜ ਸਾਡਾ supneya da ghar ਦਾ ਪਰਿਵਾਰ ਸਾਰਾ ਆਪਣੀ ਇੱਕ ਇਨਸਾਨ ਹੋਣ ਦੀ ਰਿਸ਼ਤੇਦਾਰੀ ਨਿਭਾ ਰਿਹਾ, ਇਨਸਾਨੀਅਤ ਦੀ ਅਸੀਂ ਇੱਕ ਆਪਣੀ ਰਿਸ਼ਤੇਦਾਰੀ ਨਿਭਾ ਰਹੇ ਹਾਂ। ਬਸ ਅਰਦਾਸ ਕਰਿਓ, ਸੱਚੇ ਪਾਤਸ਼ਾਹ ਨੇ ਜਿੰਨੀ ਕੁ ਸਾਨੂੰ ਸੇਵਾ ਬਖਸ਼ੀ ਸੀ, ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ। ਬਾਪੂ ਜੀ ਨੂੰ ਸੱਚੇ ਪਾਤਸ਼ਾਹ ਹੁਣ ਆਪਣੇ ਚਰਨਾਂ 'ਚ ਜਗ੍ਹਾ ਦੇਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਇਹਨਾਂ ਦਾ ਅੰਤਿਮ ਸੰਸਕਾਰ ਪਿੰਡ ਹਸਨਪੁਰ ਸ਼ਮਸ਼ਾਨ ਘਾਟ 'ਚ ਹੋ ਰਿਹਾ ਵਾ। ਇਹਨਾਂ ਦਾ ਭਾਣਜਾ ਬਲਕਾਰ ਸਿੰਘ ਇੱਥੇ ਮੌਜੂਦ ਆ, ਇਹੀ ਵੀਰਾ ਲੈ ਕੇ ਆਇਆ ਸੀ ਸਾਡੇ ਕੋਲੇ। ਇਹ ਕਹਿੰਦੇ ਵੀ ਹੁਣ ਯੂਪੀ ਲੈ ਕੇ ਜਾਣਾ ਵੀ ਸਾਡੇ ਲਈ ਸੰਭਵ ਨਹੀਂ ਇਸ ਹਾਲਾਤ ਦੇ ਵਿੱਚ ਇਹਨੂੰ। ਚਲੋ ਜੋ ਭਾਵੇ ਕਰਤਾਰ ਨੂੰ, ਮਹਾਰਾਜ ਸੱਚੇ ਪਾਤਸ਼ਾਹ ਨੂੰ ਜੋ ਮਨਜ਼ੂਰ ਆ। ਤੇ ਹੁਣ ਬਾਪੂ ਜੀ ਦੇ ਅੰਤਿਮ ਸੰਸਕਾਰ ਕਰਨ ਦੀ ਜਿਹੜੀ ਵਿਧੀ ਆ, ਉਹਦੇ ਵਿੱਚ ਅਰਦਾਸ ਕਰਨਗੇ ਭਾਈ ਨਿਸ਼ਾਨ ਸਿੰਘ ਜੀ ਪਹਿਲਾਂ, ਤੇ ਉਸ ਤੋਂ ਬਾਅਦ ਅਸੀਂ ਚਾਲੇ ਪਾਵਾਂਗੇ ਇੱਥੋਂ ਬਾਪੂ ਜੀ ਨੂੰ ਲੈ ਕੇ ਸ਼ਮਸ਼ਾਨ ਘਾਟ ਨੂੰ। ਸਿਰ ਢੱਕ ਲਓ ਭਾਈ ਤੇ ਜੋੜੇ ਲਾ ਲਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਤਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ, manukhta di sewa society ਪਰਿਵਾਰ ਦੇ ਪਰਿਵਾਰਕ ਮੈਂਬਰ ਬਾਪੂ ਮਨਜੀਤ ਸਿੰਘ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਆਣ ਬਿਰਾਜੇ ਹਨ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਹੁਣ ਉਹਨਾਂ ਦੇ ਅੰਤਮ ਸੰਸਕਾਰ ਪਿੰਡ ਹਸਨਪੁਰ ਵਿਖੇ ਕੀਤੇ ਜਾਣਗੇ। ਉਹਨਾਂ ਨੂੰ ਸੰਗਤਾਂ ਸ਼ਮਸ਼ਾਨ ਘਾਟ ਲੈ ਜਾਣ ਲਈ ਤਿਆਰ ਹਨ। ਆਪ ਜੀ ਆਗਿਆ ਬਖਸ਼ੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ।
ਨਾਨਕ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru waheguru ਗੁਰੂ ਜੀ। ਜਪੋ ਸਤਨਾਮ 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 ਜੀ। waheguru waheguru ਗੁਰੂ ਜੀ। ਜਪੋ ਸਤਨਾਮ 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 ਜੀ।
waheguru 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 ਜੀ।
ਜਪੋ ਸਤਨਾਮ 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 ਜੀ।